ਧੰਨਾ ਸੇਠ ਫੁਰਰ ਹੋ ਗਏ ਨੇ ਦੇਸ਼ ਵਿੱਚੋਂ ਪੰਦਰਾਂ ਲੱਖ ਕਰੋੜ ਤੋਂ ਵੱਧ ਦੇ ਕਰਜ਼ੇ ਮਾਫ ਕਰਾ ਕੇ। ਕਿਸਾਨੀ ਹੱਲੇ ਤਰਲੋ ਮੱਛੀ ਹੋ ਰਹੀ ਹੈ। ਭਾਰਤ ਸਰਕਾਰ ਦਾ ਨਵਾਂ ਜਾਰੀ ਕੀਤਾ ਅੰਕੜਾ ਇਹ ਕਹਿ ਰਿਹਾ ਕਿ ਬੀਤੇ ਦੋ ਹਜ਼ਾਰ ਇੱਕੀ ਬਾਈ ਤੋਂ ਲੈ ਕੇ ਅੱਜ ਤੱਕ ਕਿਸੇ ਬੈਂਕ ਨੂੰ ਕੋਈ ਪੂੰਜੀ ਨਿਵੇਸ਼ ਨਹੀਂ ਕੀਤਾ ਭਾਰਤ ਸਰਕਾਰ ਨੇ, ਲੇਕਿਨ ਇੱਕ ਲੱਖ ਤੇ ਉਨਾਸੀ ਹਜ਼ਾਰ ਕਰੋੜ ਰੁਪਈਆ ਜਿਹੜਾ ਇਹਨਾਂ ਬੈਂਕਾਂ ਨੇ ਆਪਣੇ ਰਿਸੋਰਸਸ ਤੋਂ, ਮਾਰਕੀਟ ਵਿੱਚੋਂ, ਬੌਂਡਾਂ ਚੋਂ, ਉੱਥੋਂ ਇਕੱਠਾ ਕੀਤਾ, ਲੇਕਿਨ ਛੇ ਲੱਖ ਚਾਲੀ ਹਜ਼ਾਰ ਕਰੋੜ ਤੋਂ ਵੱਧ ਐਨਪੀਏ ਮਾਫ ਕਰ ਦਿੱਤਾ ਇਹਨਾਂ ਬੈਂਕਾਂ ਨੇ। ਇਹਦਾ ਮਤਲਬ ਲੋਕਾਂ ਕੋਲੋਂ ਲੈ ਲਵੋ ਤੁਸੀਂ ਕਰਜ਼ਾ, ਐਫਡੀਆਰ ਸਭ ਕੁਝ, ਤੇ ਧੰਨਾ ਸੇਠ ਲੈ ਕੇ ਨਿਕਲ ਜਾਣ। ਉਹ ਕਿਸਾਨੀ ਲਈ ਗੱਲ ਕਰਨ ਲੱਗਿਆ ਬਹੁਤ ਮੁਸ਼ਕਲ ਹੁੰਦੀ ਹੈ, ਉਹਦੀ ਕੀ ਮੁਸ਼ਕਲ ਹੈ ਉਹ ਦੱਸਣ ਦੀ ਕੋਸ਼ਿਸ਼ ਕਰੇਗੀ ਭਾਰਤ ਸਰਕਾਰ ਕੋਈ? ਦੂਜੇ ਪਾਸੇ ਸੱਤ ਲੱਖ ਕਰੋੜ ਦਾ ਕਰਜ਼ਾ ਸੀ ਜਿੱਦਣ ਇਹ ਐਨਡੀਏ ਸਰਕਾਰ ਸੱਤਾ ਵਿੱਚ ਆਈ ਹੈ, ਅੱਜ ਉਹਨੂੰ ਵਧਾ ਕੇ ਅਠਾਈ ਲੱਖ ਕਰੋੜ ਰੁਪਈਆ ਹੋ ਗਿਆ। ਤੇ ਇਹ ਕਿਹਾ ਜਾ ਰਿਹਾ ਕਿ ਕਿਸਾਨੀ ਨੂੰ ਕਰਜ਼ਾ ਦਿੱਤਾ ਹੈ ਤਾਂ ਕਿ ਕਿਸਾਨੀ ਇੰਪਰੂਵ ਹੋ ਜਾਵੇ। ਇਹ ਨਹੀਂਗਾ ਕਿ ਜਿਹੜੀਆਂ ਚੀਜ਼ਾਂ ਵੱਧ ਗਈਆਂ ਨੇ, ਜੋ ਭਾਅ ਵੱਧ ਗਏ ਨੇ, ਜੋ ਖਰਚੇ ਵੱਧ ਗਏ ਨੇ, ਉਹਦੇ 'ਚ ਹੀ ਮਸਾਂ ਬਰਾਬਰੀ ਹੋਈ ਹੈ।